ਫਸਲ ਤੇ ਮੇਰੀ ਜਿਹੜੀ ਪੱਕੀ ਸੀ ਉਹ ਪੱਚੀ ਛੱਬੀ ਕਿੱਲੇ ਦੀ ਆ ਗਈ ਆ, ਬਹੁਤ ਘੱਟ ਰੇਟ ਦੀ ਵਿਕੀ ਆ ਤੇ ਚੌਵੀ ਸੌ ਰੁਪਈਆ ਰੇਟ ਲੱਗਣ ਡਿਆ।
ਜੀ।
ਲੋਟੀ ਚੜੀ ਆ ਕਿ ਕੋਈ ਰੇਟ ਸਾਨੂੰ ਥੋੜਾ ਮਿਲਣ ਡਿਆ। ਤੇ ਸਾਹਮਣੇ ਜ਼ਿਮੀਂਦਾਰ ਰੁਲ ਡਿਆ।
ਜੀ।
ਅੱਗੇ ਥੋੜਾ ਨੁਕਸਾਨ ਹੋ ਗਿਆ, ਕਿੰਨੇ ਹੜ੍ਹਾਂ ਹੁੜਾਂ ਦੀ ਮਾਰ ਪਈ ਆ। ਜੇ ਸਾਡੀ ਵੀ ਇਹ ਸਾਈਡ ਥੋੜੀ ਜਿਹੀ ਬਚੀ ਸੀ, ਸਾਨੂੰ ਇਧਰਲੇ ਬੰਨੇ ਮਾਰ ਪੈ ਗਈ ਆ। ਲਖਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ?
ਪਿੰਡ ਸ਼ਹਿਰ ਨਗਰ ਮੇਰਾ।
ਜੀ, ਕਿੰਨੀ ਫਸਲ ਲੈ ਕੇ ਆਏ?
ਫਸਲ ਤੇ ਮੇਰੀ ਜਿਹੜੀ ਪੱਕੀ ਸੀ ਉਹ ਪੱਚੀ ਛੱਬੀ ਕਿੱਲੇ ਦੀ ਆ ਗਈ ਆ ਤੇ ਬਹੁਤ ਘੱਟ ਰੇਟ ਦੀ ਵਿਕੀ ਆ ਤੇ ਚੌਵੀ ਸੌ ਰੁਪਈਆ ਰੇਟ ਲੱਗਣ ਡਿਆ।
ਜੀ। ਜੀ।
ਲੋਟੀ ਚੜੀ ਆ ਕਿ ਕੋਈ ਰੇਟ ਸਾਨੂੰ ਥੋੜਾ ਮਿਲਣ ਡਿਆ, ਨੁਕਸਾਨ ਸਾਡਾ ਹੋਣ ਡਿਆ।
ਹੂੰ।
ਤੇ ਬਾਕੀ ਵੇਖੋ ਤੁਹਾਡੇ ਸਾਹਮਣੇ ਜ਼ਿਮੀਂਦਾਰ ਰੁਲ ਡਿਆ।
ਜੀ।
ਅੱਗੇ ਥੋੜਾ ਨੁਕਸਾਨ ਹੋ ਗਿਆ, ਕਿੰਨੇ ਹੜ੍ਹਾਂ ਹੁੜਾਂ ਦੀ ਮਾਰ ਪਈ ਆ। ਜੇ ਸਾਡੀ ਵੀ ਇਹ ਸਾਈਡ ਥੋੜੀ ਜਿਹੀ ਬਚੀ ਸੀ, ਸਾਨੂੰ ਇਧਰਲੇ ਬੰਨੇ ਮਾਰ ਪੈ ਗਈ ਆ ਕਿ ਜਿਹੜਾ ਰੇਟ ਨਹੀਂ ਮਿਲਣ ਡਿਆ।
ਜੀ।
ਦੂਜੀ ਇੱਧਰ ਰਾਹ ਦੀ ਬੜੀ ਮੁਸ਼ਕਲ ਆ ਕਿ ਸਾਡਾ ਇੱਧਰੋਂ ਰਸਤਾ ਜਿਹੜਾ ਇਹ ਚਾਲੂ ਹੋ ਜੇ, ਪੁਲ ਬਣਨਾ ਜੋ ਵੀ ਕਰਨਾ ਸਰਕਾਰ ਦਾ ਕੰਮ ਆ ਤੇ ਬਣਾਉਣ ਤੇ ਸਾਨੂੰ ਥੋੜੀ ਜਿਹੀ ਇੱਧਰ ਸੁੱਖ ਸਹੂਲਤ ਹੋ ਜੇ।
ਜੀ। ਜੀ।
ਸਾਡਾ ਲਾਂਘਾ ਜਾਮ ਤੇ ਲੱਗਾ, ਲੰਘਿਆ ਜਾਣ ਨਹੀਂ ਡਿਆ, ਬਹੁਤ ਪਰੇਸ਼ਾਨੀ ਆਈ ਆ।
ਜੀ। ਜਦੋਂ ਫਸਲ ਲੈ ਕੇ ਆਏ, ਅ, ਜਿਹੜਾ ਇੱਥੋਂ ਦਾ ਮੰਡੀ ਪ੍ਰਸ਼ਾਸਨ ਆ, ਉਹ ਕੀ ਕਹਿੰਦਾ, ਕਿੰਨੀ ਨਮੀ ਵਾਲੀ ਫਸਲ ਲੈ ਰਹੇ ਆ ਤੇ ਕੀ ਰੇਟ ਦੇ ਰਹੇ?
ਪ੍ਰਸ਼ਾਸਨ ਤੇ ਇਹੋ ਹੀ ਆਂਦਾ ਨਾ, ਜਿੱਦਾਂ ਤੁਹਾਂ ਸਵਾਲ ਕੀਤਾ ਵੀ ਸੁਕਾ ਕੇ ਲਿਓ, ਤੇ ਸੁਕਾ ਕੇ ਅਸੀਂ ਤੇ ਤਾਂ ਦੀ ਲਈਏ ਜੇ ਫਿਰ ਅਸੀਂ ਵੀ ਡਰੈਲ ਲਾਇਆ ਹੋਵੇ ਘਰ ਪੇ ਨੂੰ ਲੰਘਾ ਕੇ ਉਹਦੀ ਵੇਦੀ ਸੁਕਾ ਕੇ ਫੇਰ ਪੂਰੀ ਲਈਏ।
ਹੂੰ। ਜੀ।
ਸਾਡੇ ਕੋਲ ਤੇ ਉਹ ਸੁੱਖ ਸਹੂਲਤ ਇਹੋ ਹੀ ਹੈਗੀਆਂ, ਮਸ਼ੀਨਰੀ ਜੋ ਕਿਤੇ ਹੈਗਾ ਨਹੀਂ, ਅਸੀਂ ਤਾਂ ਆਪਣੀ ਕੱਟਣੀ ਆ।
ਜੀ।
ਕਿੰਨੀ ਲੇਬਰ ਸਾਨੂੰ ਪੈਣ ਡਈ ਆ, ਫਸਲ ਸਾਡੀ ਪਿੰਡ ਉੱਥੇ ਰੁਲਣ ਡਈ ਆ।
ਜੀ।
ਸੱਤ ਹਜ਼ਾਰ ਉਹਦੀ ਕਟਾਈ ਦੇਣ ਡੇ ਆ ਤੇ ਬਾਹਰ ਦੀਆਂ ਮਸ਼ੀਨਾਂ ਆਈਆਂ ਆ, ਉਹ ਆਂਦੇ ਤੋਂ ਘੱਟ ਸਾਨੂੰ ਵਾਰਾ ਨਹੀਂ ਖਾਂਦਾ।
ਜੀ।
ਜਿਹੜੀ ਸਾਡੀ ਦੋ ਹਜ਼ਾਰ ਤਿੰਨ ਹਜ਼ਾਰ ਚ ਕਟਾਈ ਹੋਣੀ, ਸੱਤ ਹਜ਼ਾਰ ਦੇਣ ਡੇ ਏਕੜ ਦਾ।
ਜੀ।
ਕਿੰਨਾ ਜ਼ਿਮੀਂਦਾਰ ਦਾ ਨੁਕਸਾਨ ਹੋਣ ਡਿਆ।
ਜੀ।
ਅਸੀਂ ਪ੍ਰਸ਼ਾਸਨ ਨੂੰ ਇਹ ਵੀ ਸਾਨੂੰ ਉਹਦੀ ਵੀ
ਠੀਕ। ਹਾਂਜੀ।
ਸਤਿੰਦਰਪਾਲ ਸਿੰਘ ਜੀ, ਪਿੰਡ ਨੰਗਲੀ।
ਕਿਹੜੀ ਜਗ੍ਹਾ ਤੋਂ ਆਏ ਜੀ? ਫਸਲ ਲੈ ਕੇ ਆਏ ਜੀ, ਕੀ ਮੁੱਲ ਮਿਲ ਰਿਹਾ ਫਸਲ ਦਾ ਇੱਥੇ, ਕੀ ਕਹਿਣਾ ਚਾਹੋਗੇ?
ਕੱਲ ਦਾ ਜੀ ਭਾਅ ਬਹੁਤ ਡਾਊਨ ਮਿਲਿਆ, ਤੇਈ ਸੌ ਰੁਪਈਆ ਭਾਅ ਜੀ।
ਜੀ।
ਤੇ ਕੋਈ ਮੰਦੜੇ ਹਾਲ ਆ, ਜਾਮ ਬਹੁਤ ਜ਼ਿਆਦਾ।
ਹੂੰ।
ਜਿਹੜੇ ਰਾਤ ਦੇ ਦੋ ਦੋ ਵਜੇ ਤੱਕ ਮੰਡੀਆਂ ਦੇ ਜਿਹੜੀ ਲਾਈਨ ਲੱਗੀ ਆ, ਉਹ ਬਹੁਤ ਮਤਲਬ ਵੀ ਮੰਦੜੇ ਹਾਲ, ਕੋਈ ਕਹਿ ਨਹੀਂ ਸਕਦੇ।
ਜੀ। ਜੀ, ਤੇ ਮੁੱਲ ਕੀ ਮਿਲਦਾ ਪਿਆ ਇਸ ਟਾਈਮ
ਮੁੱਲ ਕਹਿੰਦੇ ਤੇ ਪ- ਪੈਂਤੀ ਸੌ ਆ, ਪਰ ਮਿਲਿਆ ਤੇਈ ਸੌ ਆ।
ਹੂੰ। ਨਮੀ ਕਿੰਨੀ ਕੁ ਹੈ ਫਸਲ ਦੇ ਵਿੱਚ?
ਨਮੀ ਵੇਖੋ, ਬਾਰਿਸ਼ ਦੇ ਕਾਰਨ ਆ, ਬਾਰਿਸ਼ ਉੱਤੇ ਪੈ ਜਾਂਦੀ ਆ ਤੇ ਨਮੀ ਕਿੱਥੋਂ ਪੂਰੀ ਕਰ ਸਕਦਾ?
ਜੀ।
ਨਮੀ ਤੇ ਬਹੁਤ ਜ਼ਿਆਦੀ
ਪਰ ਇਹਨਾਂ ਦਾ ਕਹਿਣਾ ਵੀ ਸੁੱਕੀ ਫਸਲ ਲੈ ਕੇ ਆਉਣ ਕਿਸਾਨ।
ਤੇ ਘਰ ਤੇ ਡਰੈਲ ਤੇ ਲਾਈ ਨਹੀਂ ਤੇ ਸੁੱਕ ਕਿੱਥੇ ਜਾਊਗੀ?
ਹੂੰ। ਹੂੰ ਹੂੰ।
ਜਿੱਦਾਂ ਭਾਜੀ ਕਹਿ ਕੇ ਗਏ ਆ ਕਿ ਸੱਤ ਹਜ਼ਾਰ ਰੁਪਈਆ ਵਢਾਈ ਦੇ ਰਹੇ ਆ, ਤੇ ਉਹ ਥੱਲੇ ਦੇ ਜ਼ਮੀਨਾਂ ਅਜੇ ਸਿੱਲੀਆਂ ਫਿਰਨੀਆਂ, ਪਾਣੀ ਫਿਰਨ ਡੇ ਆ, ਤੇ ਮਹਿੰਗੇ ਆਹ ਵ- ਵਢਾਈਆਂ ਦੇ ਦੇ ਕੇ ਤੇ ਇੱਥੇ ਪੈਲੀ ਚ ਲੈ ਕੇ ਆਏ ਆ, ਤੇ ਇੱਥੇ ਭਾਅ ਨਹੀਂ ਪੂਰਾ ਮਿਲਦਾ ਪਿਆ।
ਜੀ। ਜੀ।
ਹਰ ਥਾਂ ਮੰਡੀ ਯਾਨੀ ਕਿ ਰੁਲਦੀ ਪਈ ਆ ਜੇ ਮੰਡੀ ਦੇ ਬਹੁਤ ਮੰਦੇ ਹਾਲ ਵੇਖੋ ਕੀ ਮਤਲਬ ਵੀ ਮਾਲ ਚੁੱਕਿਆ ਨਹੀਂ ਗਿਆ, ਨਾ ਬਾਹਰ ਆ ਰਹੇ ਆ, ਨਾ ਪ੍ਰਸ਼ਾਸਨ ਹੀ ਕੋਈ ਮਦਦ ਕਰਨ ਡਿਆ।
ਠੀਕ। ਜੀ। ਜੀ।
ਜੇ ਪ੍ਰਸ਼ਾਸਨ ਹੀ ਮਦਦ ਕਰੇ ਤੇ ਜੋ ਸਪਲਾਈ ਲਿਫਟਿੰਗ ਹੋ ਜੇ ਤੇ ਮਾਲ ਚੁੱਕਿਆ ਜਾਵੇ ਤੇ ਖਰੇ ਸ਼ਾਇਦ ਮੁੱਲ ਮਿਲ ਜੇ, ਤੇ ਅਜੇ ਤੇ ਬਹੁਤ ਬੁਰਾ ਹਾਲ ਆ।
ਠੀਕ।